ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਆਪਣੇ YouTube channel kabaddi trend ਉੱਤੇ। ਕੱਲ੍ਹ ਮੇਜਰ ਲੀਗ ਦੇ kabaddi ਕੱਪ ਤੇ ਆਹ ਟੱਕਰਾਂ ਨੇ ਦੁਨੀਆ ਲਾਤੀ ਨੱਚਣ। ਦੇਖੋ ਕਿਵੇਂ ਪਏ ਭੰਗੜੇ।
ਕਮਾਨ ਵਿੱਚ ਹੈ, ਦੁਨੀਆ ਦੇ ਸੁਪਰ ਭਿੜ ਗਏ ਨੇ। ਦੁੱਗਾ ਵਾਲਾ ਬੰਟੀ, ਹੁਣ ਥਾਪੀਆਂ ਚੱਲ ਪੈਣਗੀਆਂ। ਬੜੈਚ ਵਾਲਾ ਕਹਿੰਦਾ ਵੀ ਅਗਲੇ ਸਾਲ ਮੇਲਾ ਸਾਡੇ ਪਿੰਡ ਹੋਵੇਗਾ, ਅਗਲੇ ਸਾਲ ਮੇਲਾ ਸਾਡੇ ਪਿੰਡ ਹੋਵੇਗਾ। ਆ ਦੁੱਗਾ ਵਾਲਾ, ਦੁੱਗਾ ਵਾਲਾ, ਲੋਕ ਦੀਵਾਨੇ ਜਿਸ ਨੂੰ ਕਰਨੇ ਆਉਂਦੇ ਐ, ਸਿਰੇ ਸਿਰੇ ਦੇ ਰੇਡਰ ਫੜਨੇ ਆਉਂਦੇ ਐ। ਆਓ ਵੇਖਦਾ ਵੀ ਪਰ ਗੱਦੋ ਵਾਲੀਆ ਤਗੜਾ ਨੰਬਰ।
Ludhar ਦੀ kabaddi 10,000 ਦੀ ਹੈ। Sandeep Ludhar kabaddi ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ ਕਿ ਜੰਮਿਆ ਜੱਟ ਵਿੱਚ ਮਾਲਵੇ ਦੇ ਖਿੱਤੇ, ਪਿੰਡ ਦਿੜਬਾ ਤੇ ਜ਼ਿਲ੍ਹਾ ਸੰਗਰੂਰ। ਮਿੱਤਰੋ, ਕੌਡੀ ਦਾ ਜੇ ਵੇਖਣਾ ਹੈ ਦੂਜਾ ਹਰਜੀਤ ਰੇਡ Ludhar ਦੀ।
ਦੇ ਦਿਓ ਜੀ Ludhar ਦੇ ਲਈ। ਇੱਕ ਰਾਮੂ ਵਾਲੀ ਹੈ ਜੱਗੀ ਤੇ ਹੈਪੀ ਹੀਰੇ ਵਾਲੀ, ਉਹ ਇੱਕ kabaddi ਬਾਕੀ ਹੈ ਮੇਰੇ ਵੀਰੋ। ਆਹ 10,000 Ludhar ਨੇ ਜਿੱਤ ਲਿਆ। ਇੰਦਰਜੀਤ ਸਿੰਘ ਭੱਜਿਆ ਆਉਂਦਾ ਸੁੱਖ ਹੈ। ਆਓ ਸਾਹਮਣੇ kabaddi ਪੈ ਗਈ ਨੌਜਵਾਨ ਹੈ। ਔਰ ਦੇਖਦਾ ਵੀ ਇਸ ਲਈ ਇਸ਼ਾਰਾ ਕੀ ਹੈ ਵੀ ਨੰਬਰ 20 ਜਾਂ ਬੇ ਪਲੰਟੀ, ਇਸ ਗੱਲ ਦਾ ਹਲੇ ਕੁਝ ਨਹੀਂ ਪਤਾ ਮੇਰੇ ਵੀਰੋ, ਕਿਉਂਕਿ ਹਲੇ ਤੀਰ ਕਮਾਨ ਵਿੱਚ ਹੈ। ਦੁਨੀਆ ਦੇ ਸੁਪਰ ਭਿੜ ਗਏ ਨੇ। ਦੁੱਗਾ ਵਾਲਾ ਬੰਟੀ, ਹੁਣ ਥਾਪੀਆਂ ਚੱਲ ਪੈਣਗੀਆਂ, ਥਾਪੀਆਂ ਚੱਲ ਪੈਣੀਆਂ ਬੰਟੀ ਵਾਲੀ। ਤੀਜੀ ਰੇਡ ਜੱਗੀ ਰਾਮੂ ਵਾਲੀਆ ਤੇ ਹੈਪੀ ਹੀਰੇ ਵੱਲੋਂ ਆ ਮੇਰੇ ਵੀਰੋ। 10,000 ਦੀ ਰੇਡ ਹੈ। Sandeep Ludhar ਹੈ, ਦਿੜਬੇ ਦੀ ਧਰਤੀ ਦਾ ਬਘੇਲ ਸਿੰਘ ਦਾ ਪੁੱਤਰ ਹੈ, ਦੁਨੀਆ ਦੇ ਵਿੱਚ ਨਾਮ ਹੈ। ਗਲੈਡੀਏਟਰ ਨੇ ਮੁੱਲ ਪਵਾਇਆ ਨਹੀਂ ਖੇਡਦਾ ਮੇਰੇ ਵੀਰੋ। ਆਓ ਵੇਖਦਾ ਵੀ ਇਸ ਵੇਲੇ ਆਉਂਦਾ ਬੁੱਕਦਾ ਲੁੱਦਾ ਨਹੀਂ ਰੁਕਦਾ, ਆਉਂਦਾ ਬੁੱਕਦਾ ਲੁੱਦਾ ਨਹੀਂ ਰੁਕਦਾ। ਆਓ 10,000 ਰੁਪਇਆ ਕਿ ਚਮਕੌਰ ਫੜ ਲਾ ਜੱਗੀ ਰਾਮੂ ਵਾਲੀਏ ਤੋਂ, ਨਿਊਜ਼ੀਲੈਂਡ ਦੇ ਪ੍ਰਸਿੱਧ ਖੇਡ ਪ੍ਰਮੋਟਰ ਤੋਂ। ਆਓ ਸਾਹਮਣੇ ਇਸ ਵੇਲੇ ਪਈ ਹੋਈ ਰੇਡ ਦੁੱਗਾ ਵਾਲਾ, ਬੱਲੇ ਬੱਲੇ ਹੋ ਰਹੀ ਹੈ, ਮੇਜਰ ਲੀਗ ਖੇਡ ਰਹੀ ਹੈ।
ਅੱਤ ਲੱਗਦਾ, ਅੱਤ ਲੱਗਦਾ। ਹੁਣ ਫੂਲਾ ਸੂਸਕ ਵਾਲਾ ਨਾਲ ਕਹਿੰਦੇ ਬਿੱਲੀ, ਪਰ ਇਹ ਖੁਸ਼ੀ ਤੁੱਗ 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 ਤੁੱਗ।
ਖੁਸ਼ੀ ਆਹ ਹੁਣ ਸਵਾਦ ਆਉਣਾ, ਹੁਣ ਸਵਾਦ ਆਉਣਾ, ਹੁਣ ਸਵਾਦ ਆਉਣਾ ਹੀ ਆਉਣਾ, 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 ਆਉਣਾ ਹੀ ਆਉਣਾ।
ਜਦੋਂ।
ਇਸੇ ਤਰ੍ਹਾਂ ਦੀਆਂ ਹੋਰ ਘੈਂਟ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰੋ ਆਪਣਾ YouTube channel kabaddi trend ਤੇ ਵੀਡੀਓ ਸ਼ੇਅਰ ਕਰੋ ਵੱਧ ਤੋਂ ਵੱਧ।